ਸਾਡਾ ਨਾਮ ਹਰਿੰਦਰ ਸਿੰਘ ਪਿੰਡ ਮੱਲਵਾਜਰਾ ਇਹ ਮੇਰੀ ਵਾਈਫ ਤੇ ਨਾਲ ਮੇਰੇ ਜਿਤ ਵਿਰਨ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰ ਇਹਨਾਂ ਦੇ ਪਿੱਛੇ ਦੋ ਬੰਦੇ ਲਾ ਕੇ ਤੇ ਇੱਕ ਮੋਨਾ ਸੀਗਾ ਇੱਕ ਮੋਟਰਸਾਈਕਲ ਤੇ ਸਰਦਾਰ ਸੀਗਾ ਉਹਨੇ ਜਿੱਕ ਮੁਰਸ਼ਲ ਨੇ ਇੱਕਦਮ ਅੱਗੇ ਲਗਾ ਕੇ ਓਕੇ ਇਹਨਾਂ ਨੂੰ ਛਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਫੋਕੇ ਪਿੱਛੇ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ ਮੂੰਹ ਨਹੀਂ ਸੀ ਬਣਿਆ ਹੋਇਆ ਸੀਸੀਟੀਵੀ ਵਗੈਰਾ ਦੇਖਿਆ ਤੁਸੀਂ ਸੀਸੀਟੀਵੀ ਵਗੈਰਾ ਪੋਸਟ ਵਾਲੇ ਚੈੱਕ ਕਰ ਰਹੇ ਨੇ ਜਾ ਕੇ ਸੱਟਾਂ ਇਹਨਾਂ ਦੇ ਮੱਥੇ ਤੇ ਥੋਡੀ ਤੇ ਬੁੱਲਾਂ ਤੇ ਗੁੱਟ ਤੇ ਗੋਡੇ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ ਤੇ ਸੱਟਾਂ ਮਨ ਕਰਦਾ ਜੀ ਹੁਣ ਤਾਂ ਇਹ ਦੁੱਖ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਨਹੀਂ ਕਰ ਸਕਦਾ ਲੇਡੀਜ਼ ਵਗੈਰਾ ਦੋ ਜਾਨੀਆਂ ਸੀਗੇ ਇਕੱਲੇ ਤਾਂ ਕੀ ਹੌਸਲਾ ਹੋਣਾ ਜਾਣ ਦਾ ਕਿ ਸ਼ਹਿਰ ਬਾਜ਼ਾਰ ਬਣੀ ਜਾ ਸਕਦੀਆਂ ਬੱਚਿਆਂ ਦਾ ਕਹਾਂ ਟਿਊਸ਼ਨ ਪੜਨ ਜਾਂਦੇ ਨੇ ਉਹਨਾਂ ਦਾ ਵੀ ਬੁਰਾ ਹਾਲ ਆ ਰੋਟਾਂ ਖੁਹਾਂ ਇੰਨੀਆਂ ਵਧ ਗਈਆਂ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲਟੇਰੀਆਂ ਨੂੰ ਲੱਭ ਕੇ ਇਹ ਕੰਮ ਅਨਸਰਾਂ ਤੇ ਲੱਥ ਪਾਈ ਜਾਵੇ ਚੈਨੀ ਹੋ ਕੇ ਲੱਗੇ ਰੇੜ ਟੋਲੇ ਦੀ ਸੋਨੇ ਦੀ ਉਸੇ ਸ਼ਰਾਜ ਜੀ ਅੱਜ ਦੋ ਮੱਲਮਾੜੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਐਕਟਰ ਤੇ ਜਾ ਰਹੇ ਸੀ ਪਿੰਡ ਮੱਲਮਾਇਰ ਦੇ ਨੇ ਪਿੱਛੋਂ ਦੋ ਨਾਜਵਾਨ ਮੋਟਰਸਾਈਕਲ ਤੇ ਸਵਾਰ ਆਏ ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਉਹ ਇੱਕ ਵਾਰ ਬਚ ਗਏ ਦੂਜੀ ਵਾਰ ਫੇਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਐਕਟਰ ਦੇ ਵਿੱਚ ਲਾ ਕੇ ਉਹ ਡਿੱਗ ਗਏ ਡਿੱਗਣ ਨਾਲ ਉਹਦੇ ਸਿਰ 'ਤੇ ਵੀ ਲੱਗੀ ਇੱਕ ਲੇਡੀ ਦੇ ਮੋਢੇ ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭਜਾ ਕੇ ਲੈਣੀ ਹੋ ਕੇ ਹਸਾਰ ਹੋ ਗਏ ਜਿਹੜੇ ਲੇਡੀ ਜੋ ਕਾਉਂਸਲ ਹਸਪਤਾਲ ਐਡਮਿਸ਼ਨ ਨੇ ਪੁਲਿਸ ਜਾਂਚ ਕਰ ਰਹੀ ਆ ਤੇ ਅਲਦੀ ਤੋਂ ਜਲਦੀ ਦੋਸ਼ੀਆਂ ਨੂੰ ਪਾੜ ਕਰਕੇ ਉਹਨਾਂ ਨੂੰ ਦੋਨੋਂ ਚਾਰ ਸ਼ਖਸ ਤੋਂ ਸ਼ਖਸ ਸਜ਼ਾ ਦਿੱਤੀ ਜਾ